ਤੇ ਜਾ ਕੇ ਦੀਦਾਰ ਜਿੱਥੇ ਆਪਾਂ ਕਰਦੇ ਹਾਂ ਬਿਦਰ, ਇਸ ਬਿਦਰ ਸ਼ਹਿਰ ਤੋਂ ਆਉਣ ਵਾਲਾ ਸੀ ਭਾਈ ਸਾਹਿਬ ਚੰਦ, ਜਿਹੜਾ ਅੰਤ ਵਿੱਚ ਸਾਹਿਬ ਬਣਿਆ। ਸਤਿਗੁਰੂ ਗੁਰਦੇਵ ਜੀ ਨੇ ਵੱਖ-ਵੱਖ ਵਾਰੀ-ਵਾਰੀ ਪੰਜਾਂ ਦੇ ਸੀਸ ਲਏ ਤੇ ਬਾਅਦ ਵਿੱਚ ਕੀ ਕੀਤਾ ਜੀ, ਮੈਂ ਕੱਲ੍ਹ ਅੰਮ੍ਰਿਤ ਸੰਚਾਰ ਦੇ ਪੱਖ ਵਿੱਚ ਕਹਿਣ ਦਾ ਯਤਨ ਕਰਾਂਗਾ। ਕੱਲ੍ਹ ਨੂੰ ਬੜੀ ਵੱਡੀ ਕਮਾਲ ਕਰਾਮਾਤ ਵਾਪਰਨੀ ਹੈ ਮੇਰੇ ਪੈਗੰਬਰ ਦੀ ਇਸ ਜਗ੍ਹਾ ਤੇ। ਵੈਸੇ ਤੇ ਇੱਥੋਂ ਦੀ ਮੈਨੇਜਮੈਂਟ ਕਮੇਟੀ ਬਹੁਤ ਉਪਰਾਲੇ ਕਰਦੀ ਹੈ, ਬੇਸ਼ੱਕ ਮੈਂ ਘੱਟ ਫੰਕਸ਼ਨਾਂ ਤੇ ਆਇਆ, ਪਰ ਮੈਨੂੰ ਇੱਥੋਂ ਦੀ ਐਕਟੀਵਿਟੀ ਦਾ ਬਹੁਤ ਪਤਾ। ਇੱਥੋਂ ਦੀ ਤਕਰੀਬਨ ਮੈਨੇਜਮੈਂਟ ਕਮੇਟੀਆਂ ਜਿਹੜੀਆਂ ਨੇ, ਉਹ ਤਕਰੀਬਨ ਤਕਰੀਬਨ ਕਾਫੀ ਉਪਰਾਲੇ ਕਰਦੀਆਂ ਨੇ। ਆਓ, ਜਗਤ ਬਾਲੀ ਪ੍ਰੀਤਮ ਨੇ ਲੋਹੇ ਦਾ ਬਾਟਾ ਲਿਆ, ਲੋਹੇ ਦਾ ਖੰਡਾ, ਸਤਲੁਜ ਦਾ ਪਾਣੀ ਤੇ ਵਿੱਚ ਪਤਾਸੇ ਪਾਏ ਨੇ। ਪਤਾਸੇ ਕਾਹਤੇ ਪਾਏ ਨੇ? ਮਿੱਠਾ ਕਰਨ ਵਾਸਤੇ? ਸ਼ਾਇਦ ਸਾਡਾ ਭੁਲੇਖਾ ਹੈ ਵੀ ਮਿੱਠਾ ਕਰਨ ਵਾਸਤੇ ਨਹੀਂ। ਉਹ ਤੇ ਤੁਹਾਨੂੰ ਇੱਕ ਸੰਕੇਤ ਦੇਣਾ ਸੀ, ਤੁਹਾਨੂੰ ਇੱਕ ਨੌਲੇਜ ਦੇਣੀ ਸੀ, ਤੁਹਾਨੂੰ ਇੱਕ ਚੱਜ ਦੇਣਾ ਸੀ, ਸਾਨੂੰ ਨਿਗਰਿਆਂ ਨੂੰ ਇੱਕ ਚੱਜ ਦੇਣਾ ਸੀ। ਉਹ ਕਿਹੜਾ ਚੱਜ? ਕਦੇ ਤੁਸੀਂ 2 ਕਿਲੋ ਜਾਂ ਕਿਲੋ ਪਤਾਸੇ ਲੈ ਲਓ, ਉਹ ਸਾਰੇ ਇੱਕੋ ਜਿਹੇ ਨਹੀਂ ਹੋਣਗੇ। ਪ੍ਰੈਕਟੀਕਲੀ ਤਜਰਬਾ ਕਰੋ, ਸਾਰੇ ਇੱਕੋ ਜਿਹੇ ਨਹੀਂ ਹੋਣਗੇ। ਕੋਈ ਵੱਡਾ ਹੁੰਦਾ, ਕੋਈ ਛੋਟਾ ਹੁੰਦਾ, ਕੋਈ ਉਹ ਤੋਂ ਵੱਡਾ ਹੁੰਦਾ, ਕੋਈ ਉਹ ਤੋਂ ਛੋਟਾ ਹੁੰਦਾ। ਇਹ ਤਾਂ ਸਾਰੇ ਇੱਕੋ ਜਿਹੇ ਨਹੀਂ ਹੋਣਗੇ ਪਤਾਸੇ। ਤੇ ਸਮਾਜ ਅੰਦਰ ਵੀ ਵੰਡੀਆਂ ਵਿੱਚ ਪਿਆ ਹੋਇਆ ਸੀ ਸਮਾਜ। ਸਮਾਜ ਕੋਈ ਕਹਿੰਦਾ ਇਹ ਸ਼ੂਦਰ ਹੈ, ਇਹ ਵੈਸ ਹੈ, ਇਹ ਨਾਈ ਹੈ, ਧੋਬੀ ਹੈ, ਛੀਂਬਾ, ਇਹ ਕੁਝ ਹੋਇਆ ਪਿਆ ਸੀ। ਤੇ ਧਿਆਨ ਰੱਖਿਓ, ਗੁਰਦੇਵ ਨੇ ਪਤਾਸਿਆਂ ਦਾ ਸੰਕੇਤ ਇਹ ਹੈ ਕਿ ਸਾਰਿਆਂ ਨੂੰ ਮੈਂ ਸਮ ਕਰ ਦੇਣਾ ਹੈ, ਇੱਕ ਕਰ ਦੇਣਾ। ਧਿਆਨ ਰੱਖਿਓ, ਜਿਹੜਾ ਇਹ ਧੌਣ ਦਾ ਕੀਲਾ ਹੈ, ਇਹਨੇ ਸਾਧ ਪ੍ਰਮੋਟ ਕਰੇ ਡੇਰਿਆਂ ਵਾਲੇ। ਅਸੀਂ ਜਾਤ ਦੇ ਨਾਂ ਤੇ ਬਹੁਤ ਸਾਰੇ ਲੋਕਾਂ ਨੂੰ ਇਗਨੋਰ ਕੀਤਾ, ਪਰ ਉਹ ਵਿਚਾਰੇ ਡੇਰਿਆਂ ਤੇ ਚਲੇ ਗਏ। ਇਹ ਚੋਰੀ ਦੀ ਪੈੜ ਸਾਡੇ ਘਰ ਨੂੰ ਹੁੰਦੀ ਹੈ, ਇਹ ਚੋਰੀ ਦੀ ਪੈੜ ਸਾਡੇ ਘਰ ਨੂੰ ਆਉਂਦੀ ਹੈ। ਵਿਤਕਰੇ ਤੇ ਅਸੀਂ ਵੀ ਕਰਦੇ ਰਹੇ ਹਾਂ, ਬ੍ਰਾਹਮਣ ਤੇ ਇੱਥੇ ਬੈਠਾ ਨਹੀਂ ਹੈ। ਮੇਰੇ ਗੁਰਦੇਵ ਗੱਲ ਕਹਿੰਦੇ ਨੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਊ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਤੋ ਮੈਂ ਨਾ ਕਰੂੰ ਇਨਕੀ ਪ੍ਰਤੀਤ। ਨਿਆਰਾ ਜੇ ਸਿੱਖ ਹੈ ਤਾਂ ਸਿੱਖ ਹੀ ਹੈ ਬਸ, ਉਹਦੀ ਪੂਛ ਨਹੀਂ ਹੈਗੀ ਕੋਈ ਵੀ ਇਹ ਫਲਾਣਾ ਸਿੱਖ, ਇਹ ਢਿਮਕਾ ਸਿੱਖ। ਪੂਛਾਂ ਸਾਡੀਆਂ ਵੱਢੀਆਂ ਗੁਰਦੇਵ ਨੇ, ਤੈਨੂੰ ਕੇਵਲ ਸਿੱਖ ਬਣਾਇਆ। ਅਗਰ ਇਹ ਪੂਛਾਂ ਨੇ ਸਾਡਾ ਨੁਕਸਾਨ ਕਿੰਨਾ ਕੀਤਾ, ਕਿਤੇ ਇੱਧਰਲੇ ਡੇਰੇ ਨੂੰ ਤੋਰਤਾ ਕਿਸੇ ਨੂੰ, ਇੱਧਰਲੇ ਡੇਰੇ ਨੂੰ ਤੋਰਤਾ ਕਿਸੇ ਨੂੰ, ਇੱਧਰ ਇੱਥੇ ਕ੍ਰਿਸਚਨ ਆਈ ਜਾਂਦੇ ਨੇ।
ਹੈ ਇਹਦੀ ਬਦੌਲਤ ਹੈ, ਇਸੇ ਦੀ ਬਦੌਲਤ ਹੈ। ਅਸੀਂ ਪਤਾਸਿਆਂ ਦਾ ਸੰਕੇਤ ਨਹੀਂ ਸਮਝਿਆ ਵੀ ਗੁਰਦੇਵ ਤੂੰ ਤੇ ਛੋਟੇ ਵੱਡੇ ਸਾਰੇ ਇੱਕ ਕਰਕੇ ਮੁਖ ਵਿੱਚ ਚੂਲੇ ਬਣਾ ਬਣਾ ਪਾਤੇ, ਉਹ ਕੱਲ੍ਹ ਨੂੰ ਪਾਏ ਜਾਣੇ ਨੇ। ਆਓ, ਗੁਰਦੇਵ ਸੱਚੇ ਪਾਤਸ਼ਾਹ ਨੇ ਪੰਜ ਪੰਜ ਚੂਲੇ ਤਿਆਰ ਕਰਕੇ, ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਬਾਣੀ ਪੜ੍ਹੀ। ਖੱਬਾ ਹੱਥ ਬਾਟੇ ਨੂੰ, ਸੱਜਾ ਹੱਥ ਖੰਡੇ ਨੂੰ, ਤੇ ਵੀਰ ਆਸਣ ਬਹਿ ਕੇ। ਵੀਰ ਆਸਣ ਕਿਹੜਾ ਹੁੰਦਾ ਜੀ? ਆਪ ਜੀ ਪਤਾ ਸਾਰਿਆਂ ਨੂੰ। ਖੱਬਾ ਗੋਡਾ ਮੂਧਾ ਮਾਰ ਲਿਆ, ਜਿਵੇਂ ਕੋਈ ਬਲਵਾਨ ਯੋਧਾ ਤੀਰ ਚਲਾਉਂਦਾ ਉਦੋਂ ਵੀ ਐਵੇਂ ਹੀ ਬਹਿੰਦਾ। ਇਹਨੂੰ ਵੀਰ ਆਸਣ ਇਸੇ ਕਰਕੇ ਕਹਿੰਦੇ ਨੇ, ਵੀਰ ਆਸਣ। ਤੇ ਅੰਮ੍ਰਿਤ ਤਿਆਰ ਹੋਇਆ। ਨਜ਼ਰਾਂ ਸੀ ਜਿਹੜੀਆਂ ਮੇਰੇ ਗੁਰਦੇਵ ਦੀਆਂ, ਇਹ ਨਜ਼ਰਾਂ ਦੀਆਂ ਕਿਰਨਾਂ ਨੇ ਜਿਹੜੀਆਂ ਬਾਟੇ ਵਿੱਚ ਪੈ ਰਹੀਆਂ ਨੇ, ਬਾਟੇ 'ਚ ਪੈ ਰਹੀਆਂ ਨੇ। ਅੰਮ੍ਰਿਤ ਤਿਆਰ ਹੋ ਗਿਆ। ਪੰਜ ਪੰਜ ਚੂਲੇ ਮੁਖ ਵਿੱਚ ਪਾਤੇ ਤੇ ਮੁਖੋਂ ਆਖਿਆ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪੰਜ ਛਿੱਟੇ ਅੱਖਾਂ 'ਚ ਮਾਰ ਦਿੱਤੇ ਗਏ, ਪੰਜ ਪੰਜ ਚੂਲੇ ਸਿਰ ਵਿੱਚ ਪਾ ਦਿੱਤੇ ਗਏ ਤੇ ਬਾਰ-ਬਾਰ ਆਖਿਆ, 15 ਵਾਰ ਕਹਾਇਆ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਚੋਲੇ ਪਹਿਨਾ ਦਿੱਤੇ ਗਏ। ਮਤ ਕਿਤੇ ਭੁਲੇਖਾ ਹੋਵੇ, ਕਈ ਤੇ ਵਿਦਵਾਨਾਂ ਨੇ ਵੀ ਇਹ ਗੱਲਾਂ ਕਹੀਆਂ ਵੀ ਗੁਰਦੇਵ ਨੇ ਉੱਥੇ ਬੱਕਰੇ ਵੱਢੇ। ਤੁਹਾਡੀ ਕੌਮ ਦੇ ਅੰਦਰ ਬੜੇ ਬੜੇ ਸਕਾਲਰ ਬੈਠੇ ਨੇ, ਬੜੇ ਬੜੇ ਫਿਲਾਸਫਰ ਬੈਠੇ ਨੇ। ਕੋਈ ਦੁਨੀਆ ਦਾ ਸਕਾਲਰ ਆ ਕੇ ਇੱਥੇ ਗੱਲ ਕਰੇ ਕਿ ਗੁਰਦੇਵ ਨੇ ਕਿੱਥੋਂ ਬੱਕਰੇ ਲਿਆਂਦੇ, ਕਿਹੜੀ ਮੰਡੀ ਤੋਂ ਲੈ ਕੇ ਆਂਦੇ, ਕਿੰਨੇ ਦੇ ਲੈ ਕੇ ਆਂਦੇ, ਕੌਣ ਲੈ ਕੇ ਆਇਆ, ਕਿਹੜਾ ਕਿਹੜਾ ਬੰਦਾ ਨਾਲ ਗਿਆ, ਇਹ ਗੱਲ ਕੋਈ ਦੱਸ ਸਕਦਾ ਨਹੀਂ। ਪਰ ਧਿਆਨ ਰੱਖਿਓ, ਸਤਿਗੁਰ ਮੇਰੇ ਅੰਦਰ ਏਡੀ ਵੱਡੀ ਤਾਕਤ ਹੈ, ਸਤਿਗੁਰ ਮੇਰਾ ਮਾਰ ਜਿਵਾਲੈ। ਇਹ ਮੇਰੇ ਸਤਿਗੁਰ ਅੰਦਰ ਤਾਕਤ ਹੈ, ਉਹ ਮਾਰ ਕੇ ਜਿਵਾਲ ਸਕਦਾ ਹੈ। ਤੁਧ ਭਾਵੈ ਬਿਨ ਸਾਸ ਤੇ ਰਾਖੈ, ਉਹ ਬਿਨਾਂ ਸਵਾਸਾਂ ਤੋਂ ਵੀ ਜਿੰਦਾ ਰੱਖ ਸਕਦਾ। ਉਹਦੇ ਅੰਦਰ ਬਹੁਤ ਵੱਡੀ ਤਾਕਤ ਹੈ। ਆਓ, ਜਦੋਂ ਆਏ ਸਾਹਮਣੇ, ਭਈ ਐ ਕੀ ਹੋ ਗਿਆ ਓਏ, ਜੇ ਮੈਂ ਚਲਾ ਜਾਂਦਾ ਮੈਂ ਵੀ ਤੇ ਇੰਨਾ ਹੀ ਪਿਆਰਾ ਬਣ ਜਾਂਦਾ। ਦੂਜਾ ਕਹਿੰਦਾ ਜੇ ਮੈਂ ਚਲੇ ਜਾਂਦਾ ਮੈਂ ਵੀ ਇੰਨਾ ਪਿਆਰਾ ਬਣ ਜਾਂਦਾ। ਪਰ ਧਿਆਨ ਰੱਖਿਓ, ਉਹਨਾਂ ਨੂੰ ਪਿਆਰ ਕੀ ਦਿੱਤਾ, ਆਪਣੇ ਪੁੱਤਾਂ ਤੋਂ ਨਾਂ ਅਰਦਾਸ 'ਚ ਪਹਿਲਾਂ ਆਉਂਦਾ। ਆਓ ਲਾਸਟ ਬੰਦ ਕਹਿ ਜਾਵਾਂ, ਕੌਣ ਪਛਾਣੇ ਰਮਜ਼ਾਂ ਸਤਿਗੁਰ ਕਲਗੀਧਰ ਦੀਆਂ। ਚੰਨ ਸ਼ਬਦ ਕਹਿ ਕੇ ਆਪ ਜੀ ਤੋਂ ਮੈਂ ਖਿਮਾ ਮੰਗਾਂ।
ਕੌਣ ਪਛਾਣੇ ਰਮਜਾਂ ਸਤਿਗੁਰ ਕਲਗੀ ਧਾਰ ਦੀਆਂ, ਕੌਣ ਪਛਾਣੇ ਰਮਜਾਂ ਸਤਿਗੁਰ ਕਲਗੀ ਧਾਰ ਦੀਆਂ,
ਕੌਣ ਪਛਾਣੇ ਰਮਜਾਂ ਸਤਿਗੁਰ ਕਲਗੀ ਧਾਰ ਦੀਆਂ, ਕੌਣ ਪਛਾਣੇ ਰਮਜਾਂ ਸਤਿਗੁਰ ਕਲਗੀ ਧਾਰ ਦੀਆਂ।
ਉਹ ਵਾਰੋ ਵਾਰੀ ਤੰਬੂ ਵਿੱਚ ਲਿਜਾ ਕੇ ਪੰਜਾਂ ਨੂੰ, ਨਵੀਂ ਜ਼ਿੰਦਗੀ ਦੇ ਕੇ ਖੂਬ ਸਜਾ ਕੇ ਪੰਜਾਂ ਨੂੰ, ਨਵੀਂ ਜ਼ਿੰਦਗੀ ਦੇ ਕੇ ਖੂਬ ਸਜਾ ਕੇ ਪੰਜਾਂ ਨੂੰ।
ਸੰਗਤਾਂ ਨੂੰ ਦਿਖਲਾਈਆਂ ਸਕਲਾਂ ਨਵੀਂ ਨੁਹਾਰ ਦੀਆਂ, ਸੰਗਤਾਂ ਨੂੰ ਦਿਖਲਾਈਆਂ ਸਕਲਾਂ ਨਵੀਂ ਨੁਹਾਰ ਦੀਆਂ। ਕੌਣ ਪਛਾਣੇ
ਰਮਜਾਂ ਸਤਿਗੁਰ ਕਲਗੀ ਧਾਰ ਦੀਆਂ,
ਕੌਣ ਪਛਾਣੇ ਰਮਜਾਂ ਸਤਿਗੁਰ ਕਲਗੀ ਧਾਰ ਦੀਆਂ।
ਜਪ ਜੀ ਜਪ ਸਵਈਏ ਚੌਪਈ ਆਨੰਦ ਪੜ ਕੇ ਤੇ
ਘੋਲ ਪਵਿੱਤਰ ਪਾਣੀ ਦੇ ਵਿੱਚ ਧਾਰਾਂ ਸਾਰਦੀਆਂ, ਘੋਲ ਪਵਿੱਤਰ ਪਾਣੀ ਦੇ ਵਿੱਚ ਧਾਰਾਂ
ਪਛਾਣੇ ਰਮਜਾ ਸਤਿਗੁਰ
ਕਲਗੀ ਧਾਰ ਦੀਆਂ, ਕੌਣ ਪਛਾਣੇ ਰਮਜਾਂ ਸਤਿਗੁਰ ਕਲਗੀ ਧਾਰ ਦੀਆਂ।
ਗੱਜ ਕੇ ਫਤਿਹ ਬੁਲਾਈ, ਪੰਜ ਪੰਜ ਘੁੱਟ ਪਿਲਾ ਦਿੱਤੇ, ਪੰਜ ਪੰਜ ਝੂਲੇ ਅੱਖੀ ਤੇ ਪੰਜ ਪੰਜ ਸਿਰ ਵਿੱਚ ਪਾ ਦਿੱਤੇ, ਪੰਜ ਪੰਜ ਝੂਲੇ ਅੱਖੀ ਪੰਜ ਪੰਜ ਸਿਰ ਵਿੱਚ ਪਾ ਦਿੱਤੇ।
ਆਬ ਹਯਾਤੀ ਬੁੰਦਾਂ ਤਪਦੇ ਤਨ ਮਨ ਠਾਰਦੀਆਂ, ਆਬ ਹਯਾਤੀ ਬੁੰਦਾਂ ਤਪਦੇ ਤਨ ਮਨ ਠਾਰਦੀਆਂ।
ਕੌਣ ਪਛਾਣੇ ਰਮਜਾ
ਸਤਿਗੁਰ ਕਲਗੀ ਧਾਰ ਦੀਆਂ, ਕੌਣ ਪਛਾਣੇ ਰਮਜਾਂ ਸਤਿਗੁਰ ਕਲਗੀ ਧਾਰ ਦੀਆਂ।
ਉਹ ਮੁਰਸ਼ਿਦ ਔਰ ਮਰੀਦਾਂ ਦਾ ਕਰ ਦੂਰ ਝਮੇਲਾ ਜੀ, ਖੁਦ ਕਰੇ ਅੰਮ੍ਰਿਤ ਪਾਨ ਬਣੇ ਆਪੇ ਗੁਰ ਚੇਲਾ ਜੀ। ਮੁਰਸ਼ਿਦ ਔਰ ਮੁਰੀਦਾਂ ਦਾ ਕਰ ਦੂਰ ਝਮੇਲਾ ਜੀ, ਖੁਦ ਕਰੇ ਅੰਮ੍ਰਿਤ ਪਾਨ ਬਣੇ ਆਪੇ ਗੁਰ ਚੇਲਾ ਜੀ।
ਪੱਕੀਆਂ ਨੀਹਾਂ ਧਰੀਆਂ ਪੰਚਾਂ ਦੀ ਸਰਕਾਰ ਦੀਆਂ, ਪੱਕੀਆਂ ਨੀਹਾਂ ਧਰੀਆਂ ਪੰਚਾਂ ਦੇ ਸਰਕਾਰ ਦੀਆਂ।
ਕੌਣ ਪਛਾਣੇ ਰਮਜਾ ਸਤਿਗੁਰ ਕਲਗੀ ਧਾਰ ਦੀਆਂ,
ਕੌਣ ਪਛਾਣੇ ਰਮਜਾਂ ਸਤਿਗੁਰ ਕਲਗੀ ਧਾਰ ਦੀਆਂ।
ਉਹ ਪੰਜੇ ਸਿੰਘ ਸਜਾ ਕੇ ਸਤਿਗੁਰ ਨੇ ਸਤਿਕਾਰੇ ਨੇ, ਆ ਸੰਗਤਾਂ ਨੂੰ ਦਰਸਾਇਆ ਕਿ ਮੇਰੇ ਪੰਜ ਪਿਆਰੇ ਨੇ, ਸੰਗਤਾਂ ਨੂੰ ਦਰਸਾਇਆ ਮੇਰੇ ਪੰਜ ਪਿਆਰੇ ਨੇ।
ਬਦਨ ਫੁੱਲਣਗੀਆਂ ਸਾਖਾਂ ਨਰਗਸ ਸਿੱਖ ਪਰਿਵਾਰ ਦੀਆਂ, ਬਦਨ ਫੁੱਲਣਗੀਆਂ ਸਾਖਾਂ ਨਰਗਸ ਸਿੱਖ ਪਰਿਵਾਰ ਦੀਆਂ।
ਕੌਣ ਪਛਾਣੇ ਰਮਜਾ ਸਤਿਗੁਰ ਕਲਗੀ ਧਾਰ ਦੀਆਂ, ਕੌਣ ਪਛਾਣੇ ਰਮਜਾ ਸਤਿਗੁਰ ਕਲਗੀ ਧਾਰ ਦੀਆਂ, ਕੌਣ ਪਛਾਣੇ ਰਮਜਾ ਸਤਿਗੁਰ ਕਲਗੀ ਧਾਰ ਦੀਆਂ।
ਗੁਰਦੇਵ ਦੇ ਮੁਖੋਂ ਆਵਾਜ਼ ਆਈ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵਨ ਦਰਗਹਿ ਮਾਨ। ਇਹ ਮੇਰੇ ਪੰਜ ਪਿਆਰੇ ਨੇ। ਤੇ ਧਿਆਨ ਰੱਖਿਓ, ਅਰਦਾਸ ਰਾਤ ਨੂੰ ਕਰੋ, ਦਿਨੇ ਕਰੋ, 10 ਵਾਰੀ ਕਰੋ, 50 ਵਾਰੀ ਕਰੋ, ਸਭ ਤੋਂ ਪਹਿਲਾਂ ਇਹੀ ਗੱਲ ਕਹਿਣੀ ਕਿ ਪਵੇਗੀ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ। ਆਪਣੇ ਪੁੱਤਾਂ ਤੋਂ ਵੀ ਪਹਿਲਾਂ ਨਾਂ ਦਿੱਤਾ ਮੇਰੇ ਪੈਗੰਬਰ ਨੇ, ਪੁੱਤਾਂ ਤੋਂ ਨਾਂ ਪਹਿਲਾਂ। ਕਿੰਨਾ ਮਾਣ ਕੀਤਾ ਉਹਨਾਂ ਉੱਤੇ। ਆਓ, ਕੱਲ੍ਹ ਗੁਰੂ ਪਾਤਸ਼ਾਹ ਦੀ ਰਹਿਮਤ ਵਰਤਣੀ ਹੈ ਇਸ ਪਾਵਨ ਸਥਾਨ ਤੇ, ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਮੁਕੱਦਸ ਧਰਤੀ ਤੇ ਕੱਲ੍ਹ ਨੂੰ ਗੁਰਦੇਵ ਦੀ ਉਹ ਰਹਿਮਤ ਵਰਤਣੀ ਹੈ, ਜਿਹਨੂੰ ਕਿ ਰਹਿਤਨਾਮਿਆਂ ਵਿੱਚ ਆਪਾਂ ਪੜ੍ਹਦੇ ਹਾਂ, ਪਾਂਚ ਸਿੰਘ ਅੰਮ੍ਰਿਤ ਜੋ ਦੇਵੈ ਤਾਂ ਕੋ ਸਿਰ ਧਰ ਸ਼ਕ ਪੁਨ ਲੇਵੈ। ਰਹਿਤਨਾਮਿਆਂ ਵਿੱਚੋਂ ਸੰਕੇਤ ਮਿਲਦੇ ਨੇ, ਪ੍ਰਥਮ ਰਹਿਤ ਇਹ ਜਾਨ ਖੰਡੇ ਕੀ ਪੌਲ ਛਕੈ, ਸੋਈ ਸਿੰਘ ਪ੍ਰਧਾਨ ਅਵਰ ਨ ਪਾਹੁਲ ਜੋ ਲਹੈ। ਤੁਹਾਨੂੰ ਤੇ ਪ੍ਰਧਾਨ ਬਣਾਇਆ ਹੈ, ਜਿਹੜੇ ਪੌਲ ਲੈਂਦੇ ਨੇ।